ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਬਜ਼ੁਰਗੋ, ਤੁਹਾਡਾ ਕੀ ਨਾਮ ਹੈ ਜੀ?
ਸੁਰਿੰਦਰ ਸਿੰਘ ਜੀ ਮੇਰਾ ਨਾਮ।
ਸੁਰਿੰਦਰ ਸਿੰਘ, ਕਿੱਥੋਂ ਆਏ ਤੁਸੀਂ?
ਪਾਂਸਟਾ ਜੀ ਪਿੰਡ।
ਤੇ ਆਪਾਂ ਨੂੰ ਕੀ ਸਮੱਸਿਆ ਸੀ?
ਮੇਰਾ ਜੀ ਡਿਸਕ ਪ੍ਰੋਬਲਮ ਸੀ ਤੇ ਗੋਡੇ ਦਰਦ ਸੀ।
ਗੋਡੇ ਦਰਦ ਕਰ ਰਹੇ ਸੀ?
ਹਾਂਜੀ।
ਕਿੰਨੇ ਸਾਲ ਹੋ ਗਏ ਸੀ?
ਮੇਰੇ ਹੋ ਗਿਆ ਜੀ ਪੰਜ ਚਾਰ ਸਾਲ ਹੋ ਗਏ ਜੀ, ਪੰਜ ਸਾਲ।
ਚਾਰ ਪੰਜ ਸਾਲ ਹੋ ਗਏ।
ਹਾਂਜੀ।
ਤੇ ਉਹਦੇ ਕਰਕੇ ਤੁਹਾਨੂੰ ਕੀ ਪ੍ਰੋਬਲਮ ਆ ਰਹੀ?
ਮੈਨੂੰ ਬਹੁਤ ਤੁਰਨ ਨੂੰ ਬਹੁਤ ਪ੍ਰੋਬਲਮ ਸੀ ਜੀ, ਕਮਰ ਮੇਰਾ ਸਿੱਧਾ ਨਾ ਹੋ ਜਾਂਦਾ।
ਓਕੇ, ਠੀਕ ਹੈ ਜੀ।
ਹਾਂਜੀ।
ਤੇ ਪਹਿਲਾਂ ਦਵਾਈ ਕਿੱਥੋਂ ਖਾਧੀ ਤੁਸੀਂ?
ਪਹਿਲੇ ਦਵਾਈ ਮੈਂ ਬਹੁਤ ਜ਼ਿਆਦਾ ਖਾਧੀ ਜੀ।
ਅੱਛਾ ਜੀ।
ਤੇ ਇੱਧਰ ਵੀ ਨਵੇਂ ਸ਼ਹਿਰ ਵੀ ਖਾਧੀ ਹੈ ਜੀ।
ਅੱਛਾ ਜੀ।
ਤੇ ਹੁਸ਼ਿਆਰਪੁਰ ਵੀ ਖਾਧੀ ਆ।
ਉਹ ਅੱਛਾ, ਠੀਕ ਹੈ।
ਫਗਵਾੜੇ ਤੋਂ ਵੀ ਖਾਧੀ ਹੈ ਜੀ।
ਠੀਕ ਹੈ ਜੀ।
ਤੇ ਮੈਨੂੰ ਥੋੜਾ ਫਰਕ ਪੈਂਦਾ, ਫੇਰ ਉਦਾਂ ਹੀ ਹੋ ਜਾਂਦਾ ਸੀ।
ਠੀਕ ਹੈ ਜੀ।
ਤੇ ਹੁਣ ਇੱਥੋਂ ਦਵਾਈ ਮੈਂ ਲਈ ਗੁਰੂ ਨਾਨਕ ਸਾਹਿਬ ਚੈਰੀਟੇਬਲ ਤੋਂ।
ਅੱਛਾ, ਠੀਕ ਹੈ ਜੀ।
ਤੇ ਮੈਨੂੰ ਅਹ, ਬਹੁਤ ਫਰਕ ਹੈ ਜੀ ਹੁਣ।
ਬਹੁਤ ਫਰਕ ਵਾ?
ਹਾਂਜੀ।
ਸੌ ਚੋਂ ਕਿੰਨੇ ਪਰਸੈਂਟ ਆਰਾਮ ਹੈਗਾ ਤੁਹਾਨੂੰ?
ਸੌ ਜੋ ਮੈਨੂੰ ਹੈਗਾ ਜੀ ਕੋਈ ਪਝੱਤਰ ਪਰਸੈਂਟ ਫਰਕ ਹੈ ਜੀ।
ਪਝੱਤਰ ਆਰਾਮ ਹੈਗਾ ਨਾ?
ਹਾਂਜੀ।
ਤੇ ਸੰਗਤਾਂ ਨੂੰ ਕੋਈ ਸੁਨੇਹਾ ਦੇਣ ਜਾਓਗੇ?
ਹਾਂਜੀ, ਬਸ ਆ ਕੇ ਸੰਗਤਾਂ ਇੱਥੇ ਗੁਰੂ ਨਾਨਕ ਸਾਹਿਬ ਦੇ ਚੈਰੀਟੇਬਲ ਤੋਂ ਆ ਕੇ ਦਵਾਈ ਲੈਣ। ਦਸ ਰੁਪਏ ਪਰਚੀ ਹੈ ਜੀ ਇੱਥੇ।
ਅੱਛਾ, ਠੀਕ ਹੈ ਜੀ।
ਬਸ ਬਹੁਤ ਵਧੀਆ ਦਵਾਈ ਦਿੰਦੇ ਆ ਜੀ।
ਠੀਕ ਹੈ ਜੀ।
ਤੇ ਅਹ, ਸੰਗਤਾਂ ਆਉਣ ਇੱਥੇ ਆ ਕੇ ਮਹਾਰਾਜ ਦੇ ਗੁਰੂ ਨਾਨਕ ਸਾਹਿਬ ਦੀ ਚੈਰੀਟੇਬਲ ਤੋਂ ਦਵਾਈ ਲੈਣ ਜੀ ਆਪਣੀ।
ਠੀਕ ਹੈ ਜੀ।
ਤੇ ਇਲਾਜ ਕਰਾਉਣ ਜੀ, ਬਹੁਤ ਵਧੀਆ ਹਸਪਤਾਲ ਹੈ ਜੀ।
ਹਾਂ, ਠੀਕ ਹੈ, ਧੰਨਵਾਦ ਜੀ।